ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੇਖੈ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸ ਆਈ, ਬਾਝ ਗੁਰੂ ਗੁਬਾਰ ਹੈ। ਹੈ ਹੈ ਕਰਦੀ ਸੁਣੀ ਲੁਕਾਈ, ਬਾਬੇ ਭੇਖ ਬਣਾਇਆ, ਉਦਾਸੀ ਕੇ ਰੀਤ ਚਲਾਈ, ਚੜਿਆ ਸੋਧਣ ਧਰਤ ਲੁਕਾਈ। ਪੈਦਲ ਯਾਤਰਾ, ਚਾਰ ਉਦਾਸੀਆਂ ਜੋ ਪ੍ਰਚਾਰ ਫੇਰੀਆਂ ਹਨ। ਔਰ ਤੁਸੀਂ ਵੇਖੋ, ਇਹ ਵੱਖਰੀਆਂ ਵੱਖਰੀਆਂ ਲੀਕਾਂ ਵੱਜੀਆਂ ਨੇ ਵੱਖਰੇ ਵੱਖਰੇ ਰੰਗਾਂ ਦੀਆਂ, ਤਕਰੀਬਨ ਚਾਰ ਰੰਗ ਨੇ। ਤੇ ਤੁਸੀਂ ਵੇਖੋ, ਪਹਿਲੀ ਉਦਾਸੀ ਜਿਹੜੀ ਚੌਦਾਂ ਅਠਾਨਵੇਂ ਤੋਂ ਪੰਦਰਾਂ ਸੌ ਅੱਠ ਤੱਕਰ ਹੈ, ਇਹ ਲਾਲ ਜਿਹੜੀ ਲੀਕ ਹੈ। ਦੂਜੀ ਉਦਾਸੀ ਪੰਦਰਾਂ ਸੌ ਨੌ ਤੋਂ ਪੰਦਰਾਂ ਸੌ ਪੰਦਰਾਂ ਤੱਕਰ, ਫਿਰ ਤੀਸਰੀ ਉਦਾਸੀ ਜਿਹੜੀ ਆ ਪੰਦਰਾਂ ਸੌ ਪੰਦਰਾਂ ਤੋਂ ਪੰਦਰਾਂ ਸੌ ਅਠਾਰਾਂ ਤੱਕਰ, ਚੌਥੀ ਉਦਾਸੀ ਜਿਹੜੀ ਆ ਪੰਦਰਾਂ ਸੌ ਅਠਾਰਾਂ ਤੋਂ ਪੰਦਰਾਂ ਸੌ ਇੱਕੀ ਤੱਕਰ। ਤੇ ਤੁਸੀਂ ਏਰੀਏ ਦੇਖੋ, ਗੁਰੂ ਸਾਹਿਬ ਇੱਥੋਂ ਚੱਲਦੇ ਪਏ ਨੇ, ਰਾਏਪੁਰ ਤਲਵੰਡੀ ਚੱਲਦੇ ਪਏ ਨੇ, ਹਾਂਜੀ, ਸੁਲਤਾਨਪੁਰ ਲੋਧੀ ਧਰਤੀ ਚੱਲਦੇ ਪਏ ਨੇ। ਤੇ ਮਹਾਰਾਜ ਜਾ ਕਿੱਥੇ ਕਿੱਥੇ ਰਹੇ ਨੇ, ਕਿੱਥੇ ਕਿੱਥੇ ਸੁਮੇਰ, ਕਿੱਥੇ ਉਹ ਸੁਮੇਰ ਪਰਬਤ ਚਲਾ ਗਿਆ, ਪਹਿਲਗਾਮ ਜੰਮੂ ਕਸ਼ਮੀਰ, ਕਿੱਥੇ ਇੱਧਰੋਂ ਤੁਸੀਂ ਦੇਖੋ ਕਾਠਮੰਡੂ ਨੇਪਾਲ, ਸਿੱਕਮ, ਇੱਧਰ ਮੇਘਾਲਿਆ, ਬੰਗਲਾਦੇਸ਼, ਹਾਂਜੀ, ਕਟਕ ਉੜੀਸਾ, ਕਲਕੱਤਾ, ਢਾਕਾ, ਕਿ ਅਸਾਮ, ਕਿੱਥੇ ਕਿੱਥੇ ਮਹਾਰਾਜ ਗੁਰੂ ਨਾਨਕ ਸੱਚੇ ਪਾਤਸ਼ਾਹ। ਤੇ ਟਰਾਂਸਪੋਰਟੇਸ਼ਨ ਜਿਹੜੇ ਸਾਧਨ ਨੇ ਉਹ ਇੰਨੇ ਨਹੀਂ ਨੇ ਨਾ, ਉਹ ਸਾਰੇ ਪੈਦਲ ਹੀ ਯਾਤਰਾ ਹੋ ਰਹੀ ਹੈ ਤਕਰੀਬਨ ਗੁਰੂ ਸਾਹਿਬ ਦੀ। ਤੇ ਮੈਂ ਇੱਥੇ ਇਹ ਵੀ ਬੇਨਤੀ ਕਰਨੀ ਚਾਹੁੰਦਾ, ਕਿਸੇ ਵੇਲੇ ਅਸੀਂ ਕਹਿੰਦੇ ਵੀ ਗੁਰੂ ਸਾਹਿਬ ਨੇ ਅੱਖਾਂ ਮੀਟੀਆਂ ਤੇ ਉੱਥੇ ਚਲੇ ਗਏ, ਇਹ ਗੁਰੂ ਨਾਨਕ ਦੇਵ ਸਾਹਿਬ ਦੀ ਵਡਿਆਈ ਨਹੀਂ ਆ। ਵਡਿਆਈ ਇਸ ਗੱਲ ਦੇ ਵਿੱਚ ਹੈ ਵੀ ਮਹਾਰਾਜ ਉਹਨਾਂ ਹਾਲਾਤਾਂ ਦੇ ਵਿੱਚ ਵੀ ਕਿੰਨੀ ਸਫ਼ਰ, ਕਿੰਨੀ ਘਾਲਣਾ ਮਹਾਰਾਜ ਨੇ ਕੀਤੀ ਆ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਕਿਉਂਕਿ ਇਤਿਹਾਸ ਨੂੰ ਦੋ ਜਾਣੇ ਵਿਗਾੜਦੇ ਆ, ਇੱਕ ਈਰਖਾਲੂ ਵੀ ਵਿਗਾੜਦਾ, ਇੱਕ ਸ਼ਰਧਾਲੂ ਵਿਗਾੜ ਦਿੰਦਾ ਹੈ ਵੀ ਮੇਰਾ ਬਾਬਾ ਕਿਤੇ ਦੂਜੇ ਤੋਂ ਛੋਟਾ ਨਾ ਰਹਿ ਜਾਵੇ। ਪਰ ਤੁਸੀਂ ਵੇਖੋ, ਰੇਤ ਅੱਕ ਆਹਾਰ ਕਰ ਰੋੜਾ ਕੀ ਗੁਰੂ ਕਰੀ ਵਿਛਾਈ, ਭਾਈ ਗੁਰਦਾਸ ਜੀ ਨੇ ਕਿਹਾ ਸੀ, ਇਹ ਬੜੀ ਵੱਡੀ ਘਾਲਣਾ ਹੈ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮਹਾਰਾਜ ਦੀ। ਕਿੱਥੇ ਆ ਗੁਜਰਾਤ ਪੈ ਰਿਹਾ, ਅਜਮੇਰ, ਬੀਕਾਨੇਰ, ਪਾਕ ਪਟਨ, ਮੁਲਤਾਨ, ਪੰਜਾ ਸਾਹਿਬ, ਜਲਾਲਾਬਾਦ, ਫੈਜ਼ਾਬਾਦ, ਕਿੱਥੇ ਕਿੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਗਏ ਨੇ। ਇੱਧਰੋਂ ਸਾਊਦੀ ਅਰਬ ਦੇ ਵਿੱਚ ਵੀ ਦੇਖੋ, ਮੱਕਾ, ਮਦੀਨਾ, ਹੈ ਨਾ, ਸੱਚੇ ਪਾਤਸ਼ਾਹ ਜੀ ਅਵਨ ਦੀ ਖਾੜੀ ਯਮਨ ਤੱਕਰ, ਇੱਧਰੋਂ ਜੂਨਾਗੜ੍ਹ, ਸੋਮਨਾਥ ਦਾ ਮੰਦਿਰ, ਦਵਾਰਕਾ, ਇੰਦੌਰ, ਫਿਰ ਜਿੱਧਰੋਂ ਸੱਚੇ ਪਾਤਸ਼ਾਹ ਜੀ ਪੁਰੀ ਵੀ ਜਾਂਦੇ ਨੇ। ਇੱਧਰ ਅਸੀਂ ਵੀ ਪੁਰੀ ਗਏ ਸੀ, ਦੇਖਿਆ ਸੀ ਸਥਾਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦਾ। ਸੋ ਦਾਤਾ ਜੀ ਕਿਰਪਾ ਕਰਨ, ਜਿਸ ਭਾਵ ਨੂੰ ਲੈ ਕੇ ਗੁਰਮੁਖ ਖੋਜਤ ਭਏ ਉਦਾਸੀ, ਦਰਸ਼ਨ ਕੇ ਤਾਈਂ ਭੇਖ ਕਾਸੀ। ਸੱਚੇ ਪਾਤਸ਼ਾਹ ਜੀਆਂ ਨੇ ਇੱਕ ਪਲੇਟਫਾਰਮ, ਇੱਕ ਮੰਚ ਜਿਹੜਾ ਸੀ ਇਹ ਆਦਰਸ਼ਕ ਸਮਾਜ ਦੀ ਸਿਰਜਣਾ ਵਾਸਤੇ ਕੀਤਾ। ਸੋ ਸਾਨੂੰ ਲੋੜ ਹੈ ਬਾਬੇ ਦੇ ਕੋਲ ਕੀ ਸੀ? ਇੱਕ ਸੀ ਸ਼ਬਦ ਦੀ ਖੇਡ। ਜੇ ਸਿੱਧਾਂ ਨੇ ਵੀ ਪੁੱਛਿਆ ਸੀ ਵੀ ਕਿਹੜੀ ਸ਼ਕਤੀ ਤੁਹਾਨੂੰ ਇੱਥੇ ਲੈ ਕੇ ਆਈ ਹੈ, ਉਹਨਾਂ ਨੇ ਗੁਰੂ ਸਾਹਿਬ ਨੇ ਕਿਹਾ ਸੀ ਬਾਣੀ ਸੰਗਤ ਬਿਨਾਂ ਦੂਜੀ ਓਟ ਨਹੀਂ ਹੈ ਰਾਈ। ਸੋ ਇਹ ਜਿਹੜੀ ਵਿਚਾਰ ਆ ਆਪਾਂ ਜ਼ਰੂਰ ਆਪਾਂ ਨੂੰ ਦੇਖਣੀ ਪਵੇਗੀ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਵੱਡੀ ਘਾਲਣਾ ਕਮਾਈ ਹੈ। ਸਿੱਧ ਬੋਲਣ ਸ਼ੁਭ ਵਚਨ ਧੰਨ ਨਾਨਕ ਤੇਰੀ ਵੱਡੀ ਕਮਾਈ। ਸੋ ਇਹ ਬੜੀ ਵੱਡੀ ਕਮਾਈ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦੀ। ਸੱਚੇ ਸਾਹਿਬ ਜੀ ਕਿਰਪਾ ਕਰਨ, ਪਿਆਰ ਦੇਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਥੋੜ੍ਹੀ ਜਿਹੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਆ। ਜ਼ਰੂਰ ਆਪਣੇ ਵਿਚਾਰ ਜਿਹੜੇ ਨੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਸੰਬੰਧ ਆਪ ਜੀ ਵੀ ਰੱਖਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।